ਲੋ ਦੋਸਤੋ, ਮੌਸਮ ਬੜਾ ਵਧੀਆ ਤੇ ਬਰਫ਼ ਆ ਜਿਹੜੀ ਆ ਖੁਰ ਕੇ ਪਾਣੀ ਜਿਹੜੀ ਸੀਗੀ ਸੜਕਾਂ ਦੇ ਉੱਤੇ ਪਾਣੀ ਬਣ ਗਈ। ਆਸੇ ਪਾਸੇ ਜੋ ਵੀ ਬਰਫ਼ ਪੈ ਰਹੀ ਆ ਤੇ ਇਹ ਪਾਣੀ 'ਚ ਤਬਦੀਲ ਹੋ ਰਹੀ ਹੈ। ਦੇਖ, ਤੇ ਜਿਹੜਾ ਸਮਾਨ ਘਰਾਂ ਦਾ ਹੁੰਦਾ, ਵਾਧੂ ਸਮਾਨ, ਤੇ ਉਹ ਇੱਥੇ ਰੱਖ ਦਿੰਦੇ ਆ। ਇਹਦੇ 'ਚ ਕਚਰਾ ਪੈਂਦਾ ਤੇ ਜਿਹਨੂੰ ਲੋੜ ਆ ਇੱਥੋਂ ਕੋਈ ਚੱਕ ਲਿਜਾ ਸਕਦਾ। ਕਿਸੇ ਤਰ੍ਹਾਂ ਦੀ ਚੀਜ਼ ਇੱਥੇ ਪਈ ਆ, ਉਹ ਕੋਈ ਵੀ ਇੱਥੇ ਜਿਹੜਾ ਰਹਿੰਦਾ ਵਸਨੀਕ ਚੱਕ ਕੇ ਲਿਜਾ ਸਕਦਾ। ਤੇ ਆਹ ਦੇਖੋ ਜੀ, ਪੈਂਦਾ ਤਾਂ ਸੰਭਲ ਕੇ ਤੁਰਨਾ, ਪਰ ਆਹ ਵੇਖੋ ਪਾਣੀ ਬਣਿਆ ਪਿਆ। ਮੌਸਮ 5-6 ਦਿਨਾਂ ਦਾ ਵਧੀਆ, ਪਲੱਸ 'ਚ ਆ ਪਾਰਾ, ਤੇ ਇਹਦੇ ਕਰਕੇ ਬਾਹਰ ਨਿਕਲ ਸਕਦੇ ਆ। ਇਹ ਪਾਣੀ ਬਣ ਗਿਆ ਜੀ, ਚਰਗਲ ਜਿਹੀ ਬਣ ਗਈ, ਜਾਣੀ ਆਪਣੇ ਗਾਰਾ ਬਣ ਜਾਂਦਾ ਤੇ ਇੱਥੇ ਇਹਦਾ ਪਾਣੀ ਵਿੱਚ ਆਹ ਬਰਫ਼ ਆ ਚਿੱਟੀ ਜਿਹੜੀ ਦੀਂਹਦੀ ਹੈ ਤੇ ਉਹ ਪਾਣੀ ਹੈ, ਜਿਵੇਂ ਮੀਂਹ ਦਾ ਆਪਣੇ ਹੋ ਜਾਂਦਾ। ਤੇ ਇੱਧਰ ਬਰਫ਼ ਆ ਪੂਰੀ, ਕੋਈ ਰਸਤਾ ਨਹੀਂ ਇਹਨਾਂ ਨੂੰ ਕਿਸੇ ਪਾਸੇ ਬਰਫ਼ ਖੁਰਨ ਦਾ। ਤੇ ਆਹ ਜਿਹੜੀ ਇੱਥੇ ਨਮਕ ਸਿੰਦ ਬਰਫ਼ ਤੇ ਸਿੱਟਿਆ ਤੇ ਇਹ ਇੱਥੇ ਢੇਰ ਲਾ ਦਿੰਦੇ ਆ ਪਾਸੇ ਆਸੇ ਸੜਕਾਂ ਦੇ ਕਿਨਾਰੇ ਚੱਕ ਕੇ, ਜਿਹੜੀ ਸਰਕਾਰ ਆ ਇੱਥੋਂ ਪ੍ਰਸ਼ਾਸਨ ਆ। ਤੇ ਆ ਵੇਖੋ ਪਹਾੜ ਬਣਾ ਛੱਡੇ ਆ, ਇਹ ਮਿੱਟੀ ਦੇ ਨਹੀਂ, ਇਹ ਬਰਫ਼ ਦੇ ਆ। ਇੱਥੋਂ ਔਖਾ ਚੱਲਣਾ, ਜਿਵੇਂ ਸੀਸੇ ਤੇ ਤੁਰ ਰਹੇ ਹੁੰਦੇ ਆ ਉਵੇਂ ਲੰਘਣਾ ਪੈਂਦਾ। ਪਰ ਮੈਂ ਇੱਧਰੋਂ ਹੁਣ ਬਦਲਦਾ ਰਸਤਾ। ਆ ਵੇਖੋ ਇੱਧਰਲੇ ਪਾਸਿਓਂ ਆ ਖੁਰ ਖੁਰ ਕੇ ਪਾਣੀ ਬਣ ਕੇ ਆ ਰਿਹਾ ਹੈ। ਰੇਤੇ ਦੇ ਪਹਾੜ ਨਹੀਂ ਜੀ, ਇਹ ਬਰਫ਼ ਦੇ ਪਹਾੜ ਆ, ਜਮਾਂ ਨਿਰੀ ਬਰਫ਼ ਦੇ ਇਹ ਜਿਹੜੇ ਲਾਹਿਆ ਇਹਨਾਂ ਨੇ ਟਰਾਲਿਆਂ ਰਾਹੀਂ। ਤੇ ਹੁਣ ਤਾਂ ਇਹ ਸਾਰਾ ਇੱਥੇ ਨੀਵੇਂ ਥਾਂ ਪਾਣੀ ਆ ਗਿਆ ਉੱਧਰਲੇ ਪਾਸਿਓਂ ਜਿਹੜੀ ਖੁਰ ਕੇ ਬਰਫ਼ ਆ। ਨਮਕ ਵਾਂਗ ਹੀ ਹੈ, ਹੈ ਬਰਫ਼ ਹੀ ਇਹ। ਨਮਕ ਵਾਂਗ ਕੀ ਹੈ, ਨਮਕ ਹੀ ਹੈ ਦੇਖ।
ਨਮਕ ਦੇ ਡਲੇ ਹੁੰਦੇ ਆ ਜਿਵੇਂ ਕਾਲੇ ਦੇ, ਉਵੇਂ ਬਰਫ਼ 'ਚ ਮਿਕਸ ਹੋ ਕੇ ਇੱਥੇ ਡਿੱਗ ਗਏ। ਆਹ ਦੇਖੋ, ਆਹ ਰਸਤਾ ਹੁਣ ਸਾਫ਼ ਹੋ ਗਿਆ। ਉੱਤੇ ਇਹਨਾਂ ਨੇ ਆਹ ਬੱਜਰੀ ਪਾਈ ਹੈ, ਆਹ ਬੱਜਰੀ ਆ ਵੀ ਕੋਈ ਤਿਲਕ ਕੇ ਡਿੱਗ ਨਾ ਪਵੇ। ਇੱਧਰ ਅਜੇ ਪਈ ਆ ਆਹ ਬਰਫ਼ਬਾਰੀ, ਇਹ ਹੌਲੀ ਹੌਲੀ ਖੁਰੀ ਜਾਂਦੀ ਹੈ ਤੇ ਪੂਰੀ ਤਾਂ ਨਹੀਂ ਵੈਸੇ ਖੁਰਨੀ ਇਹ ਤੇ, ਪਰ ਫਿਰ ਵੀ ਬਹੁਤ ਰਾਹਤ ਮਿਲ ਜੂਗੀ। ਪਰ ਸੰਭਲ ਕੇ ਬਹੁਤ ਚੱਲਣਾ ਪੈਂਦਾ, ਜਿੱਥੇ ਇਹ ਚਰਗਲ ਜਿਹੀ ਬਣੀ ਹੁੰਦੀ ਹੈ ਤੇ ਉੱਥੇ ਬੰਦਾ ਆਮ ਤਾਂ ਬੂਟ ਅਸੀਂ ਪਾ ਹੀ ਨਹੀਂ ਸਕਦੇ, ਚੱਪਲ ਬੂਟ ਕਿਸੇ ਤਰ੍ਹਾਂ ਦਾ ਕੋਈ ਰਕਾਬੀ। ਤੇ ਲਓ ਜੀ, ਆਹ ਪੂਰੀ ਤਿਲਕਣ, ਆਹ ਤਿਲਕਣ ਵਾਲਾ ਕੰਮ ਆ ਜੀ। ਇੱਥੋਂ ਜੇ ਤਿਲਕ ਗਿਆ ਡਿੱਗ ਸਕਦਾ, ਸੱਟ ਫੇਟ ਵੀ ਵੱਜ ਸਕਦੀ ਹੈ। ਲੋ, ਅੱਜ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਜਿਹੜੇ 5-6 ਦਿਨਾਂ ਦਾ ਮੌਸਮ ਅੱਜ ਬਹੁਤ ਵਧੀਆ। ਅੱਜ ਮੈਂ ਪਹਿਲੀ ਵਾਰ ਆ। ਆਹ ਤੁਸੀਂ ਦੇਖ ਲਓ ਵੀ ਆਹ ਏਰੀਆ ਹੈ ਤਾਂ ਵਸੋਂ ਆ ਸਾਰੀ, ਕਿਉਂਕਿ ਲੋਕ ਆਪਣੇ ਕੰਮਾਂ ਕਾਰਾਂ ਤੇ ਤੁਰੇ ਜਾਂਦੇ ਆ ਤੇ ਫਾਲਤੂ ਕਿਸੇ ਤਰ੍ਹਾਂ ਦਾ ਕਿਤੇ ਨਹੀਂ ਬੰਦਾ ਦੀਂਹਦਾ ਹੋਊਗਾ ਤੁਹਾਨੂੰ ਵੀ ਕੋਈ ਵਿਹਲਾ ਤੁਰਿਆ ਫਿਰਦਾ ਹੋਊਗਾ। ਹਰੇਕ ਆਪਦੇ ਕੰਮਾਂ ਕਾਰਾਂ 'ਚ ਲੱਗੇ ਆ। ਆਹ ਬੈਂਚ ਬਣਿਆ ਸਾਡੇ ਲਈ, ਇੱਥੇ ਬਹਿ ਜਾਂਦੇ ਹੁੰਦੇ ਆ ਕੇ। ਚਲੋ ਮੈਂ ਵੀ ਬੈਠਦਾ, ਪਰ ਕੇਰਾਂ ਆਹ ਦਿਖਾ ਦਿਆਂ ਤੁਹਾਨੂੰ ਮੈਂ। ਕਿਤੇ ਦਿਖਦਾ ਤੁਹਾਨੂੰ ਜੀਪ ਆਉਂਦਾ ਵੀ। ਇਹ ਕੈਨੇਡਾ, ਇੱਥੇ ਕੰਮ ਤੱਕ ਮਤਲਬ ਆ ਜੀ। ਫਾਲਤੂ ਵਿਹਲਿਆਂ ਸਮਾਂ ਗੁਜ਼ਾਰਨ ਲਈ ਸਾਂ ਛੁੱਟੀਆਂ ਹੁੰਦੀਆਂ ਉਦੋਂ ਵਾਲਾ ਇੰਜੋਏ ਕਰ ਲੈਂਦਾ, ਨਹੀਂ ਤਾਂ ਆਪਦੇ ਕੰਮ ਤੱਕ ਮਤਲਬ ਆ, ਕਿਸੇ ਨੂੰ ਕਿਸੇ ਤੱਕ ਮਤਲਬ ਨਹੀਂ ਕੌਣ ਕੀ ਹੈ ਕੀ ਕਰਦਾ। ਸੜਕਾਂ ਸੁੰਨੀਆਂ ਪਈਆਂ ਤੇ ਇੱਧਰਲੇ ਪਾਸੇ ਇਹ ਜਿਹੜੀ ਆ ਬਰਫ਼, ਪਰਲੇ ਪਾਸੇ ਆ ਵੱਡਾ ਇੱਕ ਬਹੁਤ ਸਟੋਰ ਆ, ਇੱਥੇ ਜਿਮ ਵੀ ਆ, ਬਹੁਤ ਇੱਕ ਸੱਤ ਹੇਠ ਬਹੁਤ ਕੁਛ ਹੁੰਦਾ ਇੱਥੇ। ਤੇ ਹਾਂ, ਹੁਣ ਕਿਤੇ ਕਿਤੇ ਤੁਹਾਨੂੰ ਕਿਤੇ ਦਿਸੂਗੀ ਗੱਡੀ ਆਉਂਦੀ। ਆਹ ਹੁਣ ਤੁਹਾਨੂੰ ਇੱਧਰੋਂ ਗੱਡੀ ਆ ਰਹੀ ਇੱਕ। ਹਾਂ, ਇਹ ਗੱਡੀ ਆ ਗਈ ਤੇ ਨਹੀਂ ਤਾਂ ਉਹ ਸਾਹਮਣੇ ਸਕੂਲ ਹੈ ਜੀ। ਤੇ ਇਹ ਇੱਕ ਵਾਰ ਜਿਹੜਾ ਕਮਰਸ਼ੀਅਲ ਮੰਨ ਲਓ ਨਾ ਇੰਡਸਟਰੀ ਹੈ ਇੱਥੇ ਜ਼ਿਆਦਾਤਰ ਹੋਟਲ ਤੇ ਇੱਥੇ ਰੈਸਟੋਰੈਂਟ ਗੈਸ ਪੰਪ ਤੇ ਇੱਥੇ ਜਿਹੜੇ ਆਹ ਇੱਧਰੋਂ ਬਣੇ ਆ, ਜਿਹੜੇ ਅਪਾਰਟਮੈਂਟ ਬਣੇ ਆ, ਬਿਲਡਿੰਗਾਂ ਬਣੀਆਂ ਤੇ ਖੇਡ ਗਰਾਊਂਡ, ਸਕੂਲ, ਹਰ ਤਰ੍ਹਾਂ ਦਾ। ਇਹ ਜਿਹੜਾ ਏਰੀਆ, ਇਹ ਫੋਰਟ ਸਸਕੈਚਵਨ ਆ ਜੀ। ਫੋਰਟ ਸਸਕੈਚਵਨ 40 ਕੁ ਕਿਲੋਮੀਟਰ ਐਡਮਿੰਟਨ ਤੋਂ ਜਿੱਥੇ ਇਹ ਏਰੀਆ ਜਿੱਥੇ ਅਸੀਂ ਰਹਿੰਦੇ ਆ। ਤੇ ਬਾਕੀ ਤਾਂ ਸੁੰਨਾ ਹੀ ਪਿਆ ਸਾਰਾ। ਤੇ ਇੱਥੇ ਆ ਜਿਹੜਾ ਪਾਰਕਿੰਗ ਵਾਸਤੇ ਥਾਂ ਬਣਿਆ, ਉਹ ਪੀ ਲਿਖਿਆ ਤਾਂ ਮਤਲਬ ਪਾਰਕਿੰਗ, ਉੱਥੇ ਗੱਡੀਆਂ ਖੜ੍ਹ ਜਾਂਦੀਆਂ। ਆਹ ਥਾਵਾਂ ਤੇ ਜੇ ਕਿਸੇ ਨੇ ਸਿੱਖਣੀ ਹੁੰਦੀ ਹੈ ਗੱਡੀ, ਖੁੱਲ੍ਹਾ ਮੈਦਾਨ ਪਿਆ ਇੱਥੇ, ਸਿੱਖ ਸਕਦੇ ਆ ਜਿਹੜੇ ਸਿੱਖਦੇ ਆ ਗੱਡੀਆਂ, ਤੇ ਇਹ ਇੱਥੇ ਲੈ ਆਉਂਦੇ ਆ। ਤੇ ਉਹ ਰਸਤਾ ਜਿਹੜਾ ਸਾਹਮਣੇ ਢੇਰ ਲਾਏ ਆ ਉਹਦੇ ਬਰਫ਼ ਦੇ, ਉੱਥੋਂ ਦੀ ਸਾਡਾ ਰਸਤਾ ਵੀ ਉਹ ਘਰਾਂ ਨੂੰ ਜਿਹੜੇ ਅਪਾਰਟਮੈਂਟ ਆ, ਜਿਹੜੇ ਇਮਾਰਤ ਆ, ਉਹਦੇ 'ਚ ਜਾਂਦੇ ਹੁੰਦੇ ਅਸੀਂ। ਹਾਂ, ਮੈਕਸੀਮਮ ਇੱਥੇ 30 ਸਪੀਡ 30 ਦੀ ਹੈ ਜੀ। ਹਾਂ, ਤੇ ਜੇ ਵੱਧ ਹੋਊ ਤਾਂ ਇੱਥੇ ਤੁਹਾਨੂੰ ਪਤਾ ਫਿਰ ਉਹਦੀ ਟਿਕਟ ਵੀ ਕੱਟ ਦਿੰਦੇ ਆ। ਲਓ ਜੀ, ਇਹ ਅੱਜ ਦੀਆਂ ਮੈਂ ਤਸਵੀਰਾਂ ਤੁਹਾਨੂੰ ਅੱਜ ਦਾ ਮੌਸਮ ਦਿਖਾਤਾ ਤੇ ਬਾਕੀ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਹੋਰ ਵਿਸ਼ੇ ਤੇ।
I will drop you after the lights. After the lights, I will drop you and just go to the Tim Horton and go to the Walmart.
Yeah.
It's warm. You can walk.
Yeah, I did it yesterday.
And then I will
101st Street at Jubilee Park.
from the Walmart stop and I will drop you in the Freezer.
Yeah.
It's the same bus.
The only problem with that though is that I have to pick up. I have to buy one of those 4-liter jugs of water.
Driver ਦੀ ਤੇ ਨਾ ਗੋਰੇ ਦੀ ਸਮਝ ਮੈਨੂੰ ਨਹੀਂ ਲੱਗ ਜਿਹੜੀਆਂ ਗੱਲਾਂ ਕਰ ਰਹੇ
I could get the 4-liter jug at the I'll figure it out, or I'll take it with me. It's not that big of a deal.
Yeah, I will drop in the Shell. It's not your bus, your stop is not like so far. So you can catch the same bus. I will drop you on the
Well, yeah, like, what I'm gonna do, I'm gonna get out here.
Yeah.
And then I'll get you to pick me up at Walmart in 30 minutes.
Yeah.
And then I'll get you to drop me off at Freson Brothers.
On the next turn, I will pick up you from the Freezer and I will drop you the Shell. That's fine.
Oh, yeah.
Yeah.
Oh, like, you mean the Dow, you mean?
No, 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 no. Or
I think I have the best idea.
No, no, no. I will drop you the Shell. You cross the road, there is a bus stop, and Ginu come on that time. Because I'm arrived on the Shell first and Ginu come later.
86th Avenue at Walmart.